ਰੋਟੀ ਦੇ ਲਈ ਵਿਦੇਸ਼ ਗਏ ਪੁੱਤ ਦੀ ਅਜਿਹੀ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਨੂੰ ਵੇਖ ਕੇ ਪਰਿਵਾਰ ਦਾ ਬੁਰਾ ਹਾਲ ਹੋ ਜਾਂਦਾ ਹੈ। ਦਰਅਸਲ ਬੜੇ ਚਾਵਾਂ ਦੇ ਨਾਲ ਮਾਪਿਆਂ ਨੇ ਆਪਣੇ ਇਕਲੌਤੇ ਪੁੱਤ ਹਰਜਿੰਦਰ ਸਿੰਘ ਨੂੰ ਵਿਦੇਸ਼ ਭੇਜਿਆ। ਨੌਜਵਾਨ ਜੋ ਕਿ ਜਾਰਡਨ ਆਪਣੇ ਸਾਥੀਆਂ ਦੇ ਕੋਲ ਗਿਆ ਸੀ। ਅਜੇ 10 ਦਿਨ ਹੀ ਹੋਏ ਸੀ ਮੁੰਡੇ ਨੂੰ ਜਾਰਡਨ ਗਏ ਨੂੰ ਕਿ ਅਚਾਨਕ ਹੀ ਉਸ ਦੀ ਤਬੀਅਤ ਖਰਾਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਨਾਲ ਦੇ ਦੋਸਤਾਂ ਦੇ ਵੱਲੋਂ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ ਹੈ ਤੇ ਪਰਿਵਾਰ ਮੁਤਾਬਕ ਸਾਡੇ ਪੁੱਤ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਕੇ ਮੁੰਡੇ ਉੱਥੋਂ ਚਲੇ ਜਾਂਦੇ ਨੇ ਤੇ ਸਾਨੂੰ ਪੁੱਤ ਦੀ ਇੱਕ ਵੀਡੀਓ ਮਿਲਦੀ ਹੈ, ਜਿਸ ਦੇ ਵਿੱਚ ਸਾਡਾ ਪੁੱਤ ਵੈਂਟੀਲੇਟਰ ਤੇ ਪਿਆ ਹੋਇਆ ਹੈ। ਪਰਿਵਾਰ ਮੁਤਾਬਕ ਉਹਨਾਂ ਦਾ ਪੁੱਤ ਰੋਜ਼ੀ ਰੋਟੀ ਕਮਾਉਣ ਦੇ ਲਈ ਬਾਹਰ ਗਿਆ ਸੀ ਤੇ ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਤਾਂ ਡੰਗਰ ਵੱਛੇ ਵੇਚ ਕੇ ਕਰੀਬ 2.5 ਲੱਖ ਰੁਪਇਆ ਲਾ ਕੇ ਪੁੱਤ ਨੂੰ ਵਿਦੇਸ਼ ਭੇਜਿਆ ਸੀ, ਪਰ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਕੀ ਪਤਾ ਸੀ ਕਿ ਸਾਡੇ ਪੁੱਤ ਦੇ ਨਾਲ ਅਜਿਹਾ ਕੁਝ ਹੋ ਜਾਣਾ ਹੈ। ਪਰਿਵਾਰ ਦੇ ਵੱਲੋਂ ਸਰਕਾਰ ਨੂੰ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀਤੀ ਗਈ ਹੈ ਕਿ ਸਾਡੇ ਪੁੱਤ ਨੂੰ ਕਿਸੇ ਤਰ੍ਹਾਂ ਵੀ ਪੰਜਾਬ ਵਾਪਸ ਲਿਆਉਣ ਦੇ ਵਿੱਚ ਮਦਦ ਕੀਤੀ ਜਾਵੇ, ਤਾਂ ਜੋ ਅਸੀਂ ਆਪਣੇ ਇਕਲੌਤੇ ਪੁੱਤ ਦਾ ਸਹੀ ਢੰਗ ਦੇ ਨਾਲ ਇਲਾਜ ਕਰਵਾ ਸਕੀਏ।
ਇੱਥੋਂ ਗਿਆ ਜੇ ਭਾਜੀ, ਇੱਥੋਂ ਤਾਂ ਐਤਵਾਰ ਦਾ ਗਿਆ ਤੇ ਗਾਂਹ ਜਾ ਕੇ ਅੱਜ ਦੇ ਦਿਨ ਅੱਪੜਿਆ ਜੀ ਰਾਤ ਦੇ 11 ਵਜੇ। ਫੋਨ ਵੀ ਚੰਗਾ ਭਲਾ ਕੀਤਾ ਵੀ ਮੈਂ ਅੱਪੜ ਗਿਆ, ਕੋਈ ਟੈਨਸ਼ਨ ਨਹੀਂ ਲੈਣੀ। ਜੋਰਡਨ ਹੀ ਗਿਆ ਹਜੇ ਇੱਥੋਂ ਤੇ। ਖਬਰ ਸਾਨੂੰ ਕੋਈ ਦਿੰਦਾ ਹੀ ਨਹੀਂ ਖਬਰ, ਜਿੱਦਾਂ ਦੇ ਗਏ ਆਏ ਤੇ ਕੋਈ ਦਿੰਦਾ ਹੀ ਨਹੀਂ। ਇਹੋ ਹੀ ਆਂਦੇ ਆ ਰਾਤ ਹੀ ਇਹਨੂੰ ਕੁਝ ਹੋ ਗਿਆ, ਰਾਤ ਹੀ ਹੋ ਗਿਆ। ਕਦੀ ਆਂਦੇ ਨੇ ਬਾਹਰ ਦਾ ਕੋਈ ਨੁਕਸ ਪੈ ਗਿਆ, ਕਦੀ ਕੁਝ ਕਦੀ ਕੁਝ, ਇਹਨੇ ਹੋਵੇ ਆਏ। ਤੇ 3 ਦਿਨ ਤੋਂ ਉਹਨਾਂ ਘਰੇ ਹੀ ਪਾਈ ਰੱਖਿਆ, 4 ਦਿਨ। ਖਬਰ ਉਹਨਾਂ ਜਿੰਨਾ ਖੜਿਆ ਹਜੇ ਉਹਨਾਂ ਹੀ ਦਿੱਤਾ ਹਜੇ।
ਉਹਨਾਂ ਨੇ ਫੋਨ ਕੀਤਾ ਜਿਹੜੇ ਮੁੰਡਿਆਂ ਕੋ ਗਿਆ ਹੈ।
ਇੱਥੇ ਸਾਡੇ ਡੇਰੇ ਤੋਂ ਮੈਂ ਮੁੰਡਾ ਤੇ ਇੱਕ ਇੱਧਰ ਅੰਬਰਸਰ ਵੱਲ ਦਾ ਮੁੰਡਾ ਸੀ, ਮਾਮੇ ਭੂਆ ਦੇ ਗਏ ਹਨ ਤੇ ਉਹਨਾਂ ਹੀ ਇਹਨੂੰ ਖੜਿਆ ਫੋਨ ਕਰ ਕਰਕੇ ਡੇਰੇ 'ਚ।
ਇੱਥੇ ਗੁਆਂਢੋਂ ਹਨ ਤੇ ਉਹ ਸਰਕਾਰੀ ਹਸਪਤਾਲ ਹੈ ਕੋਈ ਤੇ ਉਹਦੇ 'ਚ ਉਹਨਾਂ ਨੇ ਦਾਖਲ ਕਰਾਇਆ।
ਅਸੀਂ ਤੇ ਇਹੋ ਹੀ ਆਨੇ ਆ ਵੀ ਸਾਡਾ ਮੁੰਡਾ ਆ ਜੇ ਆਪਣੇ ਘਰ ਰਾਜੀ ਬਾਜੀ, ਅਸੀਂ ਕੁਝ ਨਹੀਂ ਕਿਸੇ ਕੋ ਮੰਗਦੇ।
ਅਸੀਂ ਤਿੰਨ ਜੀ।
ਪਰਸੋਂ ਦੱਸਿਆ ਚੌਥ ਭਾ ਨੇ ਤੇ ਜਾਣ ਡਿਆ ਸੀ ਤੇ ਇਹਨੂੰ ਆਵਾਜ਼ ਮਾਰੀ ਤੇ ਵਿਸਲ ਭੋਲੇ ਜੇ ਵਿਚਾਰਾ ਟਕੋਰੇ ਜੇ ਲਈ ਜਾਵੇ, ਪਤਾ ਨਹੀਂ ਵੀ ਬੰਦਾ ਸਾਡਾ ਬਾਹਰ ਗਿਆ, ਗੱਲ ਹੋ ਗਈ। ਫਿਰ ਆਣ ਕੇ ਸਾਰਾ ਪੁੱਛਿਆ ਨੂੰ ਵੀ ਗੱਲ ਕੀ ਹੋਈ ਆ। ਕਹਿੰਦੇ ਵੀ 17 ਤਰੀਕ ਨੂੰ ਇੱਥੋਂ ਗਿਆ, 16 ਨੂੰ ਘਰੋਂ ਗਿਆ ਤੇ 17 ਨੂੰ ਬੰਬੇੋਂ ਚੜ੍ਹ ਗਿਆ ਵਾ। ਤੇ ਮੁੰਡੇ ਜਿਹੜੇ ਇੱਥੋਂ ਸਾਡੇ ਤਿੰਨ ਵਾ, ਇੱਕ ਇੱਥੇ ਸਾਡੇ ਗੁਆਂਢੋਂ ਆ ਤੇ ਦੋ ਉਹਦਾ ਮਾਮੇ ਦੇ ਮੁੰਡੇ, ਇੱਕ ਭੂਆ ਦੇ ਮੁੰਡੇ, ਉਹ ਮੁੰਡੇ ਦੇ ਉਹਨਾਂ ਦੇ ਕੋਲ ਚਲ ਗਿਆ। ਉੱਥੇ ਬਹੁਤ ਵਧੀਆ ਪਹੁੰਚ ਗਿਆ। ਉੱਥੇ ਜਾ ਕੇ ਕੋਈ ਬਿਮਾਰ ਹੋ ਗਿਆ ਵਾ। 2 ਦਿਨ ਉਹਨਾਂ ਦੇ ਕੋਲ ਬਿਮਾਰ ਰਿਹਾ, ਤੀਜੇ ਦਿਨ ਉਹਨਾਂ ਨੇ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜੀ। ਦਾਖਲ ਕਰਾ ਕੇ ਇੱਕ ਦਿਨ ਤੇ ਲਾਗੇ ਰਹੇ ਆ, ਪਰ ਉਸ ਤੋਂ ਬਾਅਦ ਉਹ ਵੀ ਬੰਦੇ ਉੱਥੋਂ ਫਰਾਰ ਹੋ ਗਏ ਆ ਇਹਨੂੰ ਛੱਡ ਕੇ। ਇਹ ਇਕੱਲਾ ਹੀ ਹਸਪੀਟਲ ਦੇ ਵਿੱਚ ਆ। ਉੱਥੋਂ ਆਸੇ ਪਾਸਿਓਂ ਕੋਈ ਗੰਢ ਤੁੱਪ ਕਰਕੇ ਅਸੀਂ ਪਤਾ ਕੀਤਾ ਵੀ ਹਸਪੀਟਲ ਦੇ ਵਿੱਚ ਇਕੱਲੇ, ਅੰਦਰ ਕਿਸੇ ਨੂੰ ਨਹੀਂ ਉਹ ਜਾਣ ਦਿੰਦੇ।
ਜਾਰਡਨ ਦੇ ਵਿੱਚ ਵਾ ਇਹ। ਤੇ ਇਸ ਕਰਕੇ ਅਸੀਂ ਤੇ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਵੀ ਇਹਨਾਂ ਬੰਦੇ ਬਹੁਤ ਮਾਤੜ ਵਾ ਤੇ ਗਰੀਬ ਆ, ਇਹਨਾਂ ਬੰਦਿਆਂ ਦੀ ਬਾਂਹ ਫੜੀ ਜਾਵੇ ਤੇ ਉੱਥੇ ਜਾਰਡਨ ਦੇ ਵਿੱਚ ਕੋਈ ਨਾਤਾ ਜੋੜ ਕੇ ਤੇ ਉਹ ਮੁੰਡੇ ਨੂੰ ਇੱਥੇ ਘਰ ਪਹੁੰਚਾਇਆ ਜਾਵੇ ਕਿਸੇ ਤਰੀਕੇ। ਕੋਈ ਵੀ ਜਿਹੜੀ ਹੈਲਪ ਆ ਸਰਕਾਰ ਕਰੇ ਜਾਂ ਕੋਈ ਸੈਂਟਰ ਸਰਕਾਰ ਕਰ ਸਕਦੀ ਤੇ ਕਰੇ, ਜੇ ਕੋਈ ਸੰਸਥਾ ਹੋਵੇ ਤਾਂ ਉਹ ਵੀ ਕਰ ਸਕੇ, ਜੇ ਕੋਈ ਹੈਲਪ ਕਰ ਸਕਦੀ ਹੈ ਕਰ ਸਕੇ। ਦੱਸ ਰਹੇ ਵੀ ਬਹੁਤ ਮਾੜੀ ਆ ਸਿਹਤ, ਕੋਈ ਏਡੀ ਵਧੀਆ ਕੰਡੀਸ਼ਨ ਨਹੀਂ ਗੀ, ਏਡੀ ਕੋਈ ਵਧੀਆ ਕੰਡੀਸ਼ਨ ਵਾਲੀ ਗੱਲ ਨਹੀਂ ਗੀ, ਪਰ ਫੇਰ ਵੀ ਚਲੋ ਸਾਨੂੰ ਇਹ ਆ ਵੀ ਜੇ ਬੰਦਾ ਉੱਥੇ ਹਾਜ਼ਰ ਕੋਈ ਸਰਕਾਰ ਕੋਈ ਉਪਰਾਲਾ ਕਰੇ ਤੇ ਕੋਈ ਬੰਦਾ ਬਚ ਸਕੇ। ਹਾਲਾਤ ਤੇ ਇਹੋ ਘਰ ਦਾ ਵੇਖਿਆ ਤਾਂ ਸਾਰਾ ਮੰਦਾ ਹਾਲ ਆ, ਕੋਈ ਏਡੀ ਕੋਈ ਗੱਲ ਨਹੀਂ ਗੀ। ਮਸਾਂ ਰੋਟੀ ਪਾਣੀ ਦਾ ਹੀ ਚੱਲਦਾ ਗੁਜ਼ਾਰਾ, ਕਿੱਲਾ ਕਿੱਲਾ ਸਵਾ ਸਵਾ ਕਿੱਲਾ ਪੈਲੀ ਹੈ ਵਿਚਾਰਿਆਂ ਦੀ। ਤੇ ਮੁੰਡਾ ਵਿਚਾਰਾ ਦੋ ਤਿੰਨ ਮੱਝਾਂ ਮੁੱਝਾਂ ਰੱਖੀਆਂ, ਵੇਚ ਵੱਟ ਕੇ ਤੇ ਗਿਆ ਸੀ ਤੇ ਪੱਲੇ ਕੱਖ ਨਹੀਂ ਲੱਗਾ ਜੀ ਉਹਦੇ।
ਜਦੋਂ ਉੱਥੋਂ ਗਿਆ, ਦਿਹਾੜੀ ਬੰਬੇ ਰਿਹਾ ਤੇ ਫੇਰ ਉੱਥੋਂ ਨਾਲ ਮੁੰਡਿਆਂ ਦੇ ਚੜ੍ਹ ਗਿਆ। ਮੁੰਡੇ ਹੋਰ ਵੀ ਹਨ ਜਾਣ ਵਾਲੇ। ਤੇ ਬਸ ਜਦੋਂ ਉੱਥੇ ਕਮਰੇ 'ਚ ਗਿਆ, ਪਤਾ ਨਹੀਂ ਫਿਰ ਕੀ ਹੋਇਆ ਤੇ ਫੇਰ ਉੱਥੇ ਬਿਮਾਰ ਹੋ ਗਿਆ। ਬਿਮਾਰ ਹੋ ਗਿਆ ਤੇ ਫੇਰ ਉੱਥੇ ਹੀ 2 ਦਿਨ ਖਰੇ ਉਹਨਾਂ ਨੇ ਕਿਤੇ ਕਮਰੇ 'ਚ ਪਏ ਰੱਖਿਆ, ਫੇਰ ਦਾਖਲ ਕਰਾਇਆ। ਤੇ ਹੁਣ ਉਹ ਮੁੰਡੇ ਵੀ ਉੱਥੋਂ ਹੱਲ ਹੁੱਲ ਗਏ ਨੇ ਤੇ ਹੁਣ ਅਸੀਂ ਕੀ ਕਰੀਏ ਜੀ, ਸਾਨੂੰ ਤੇ ਕੋਈ ਆਸਰਾ ਨਹੀਂ ਰਿਹਾ, ਨਾ ਕੋਈ ਉੱਥੇ ਬੰਦਾ ਹੀ ਹੈ ਸਾਡਾ। ਸਾਡੀ ਕੋਈ ਪੇਸ਼ ਨਹੀਂ ਜਾਂਦੀ, ਜਾਂ ਤੇ ਕੋਈ ਸਰਕਾਰ ਸਾਡੀ ਮਦਦ ਕਰੇ ਤੇ ਫੇਰ ਹੀ ਨਾ। ਮੁੰਡਾ ਵਾਪਸੀ ਨਾ ਭਾਵੇਂ ਇੱਧਰ ਆ ਸਕੇ ਤੇ ਜੇ ਕਿਤੇ ਜਾਨ ਬਚ ਜਾ ਉਹਦੀ। ਤੇ ਉੱਥੇ ਤੇ ਹੁਣ ਕੋਲ ਕੋਈ ਵੀ ਨਹੀਂ, ਨਾ ਕੋਈ ਕੋਲ ਜਾਂਦਾ ਹੀ ਹੈ।
ਗਿਆ ਤੇ ਆਪਣੀ ਮਰਜ਼ੀ ਨਾਲ ਹੀ ਇਹ ਬਾਹਰ, ਪਰ ਮੈਂ ਤਾਂ ਸਗੋਂ ਆਂਹਦਾ ਹਾਂ ਵੀ ਚੱਲ ਤੁਸੀਂ ਇੱਥੇ ਹੀ ਕੰਮ ਕਰੀ ਜਾਓ ਤੇ ਨਾ ਜਾ ਤੂੰ। ਅੱਛਾ। ਤੇ ਉਹ ਫਿਰ ਤੁਹਾਨੂੰ ਪਤਾ ਆਪਣੀ ਮਰਜ਼ੀਆਂ ਵਾਲੇ ਨੇ। ਜ਼ਮੀਨ ਹੈ ਜੀ ਸਾਡੇ ਕੋਲ ਕੋਈ ਕਿੱਲਾ ਕਿੱਲਾ, ਡੇਢ ਡੇਢ ਕਿੱਲਾ।
ਕਿੱਲਾ ਕਿੱਲਾ, ਡੇਢ ਡੇਢ ਕਿੱਲਾ।
ਤੇ ਹੁਣ ਉਹ ਫੋਨ ਨਹੀਂ ਚੁੱਕਦੇ, ਲਾਗੇ ਨਹੀਂ ਹੁਣ ਉੱਥੇ ਲਾਗੇ।
ਤਿੰਨ ਚਾਰ ਦਿਨ ਫੋਨ ਚੁੱਕਿਆ, ਮੁੜ ਕੇ ਫੋਨ ਹੀ ਨਹੀਂ ਕੱਲ੍ਹ ਪਰਸੋਂ ਦਾ ਚੁੱਕਦੇ। ਤੇ ਹੁਣ ਤੇ ਇਦਾਂ ਹੀ ਆ, ਉਹਨਾਂ ਨੂੰ ਗਾਂਹ ਜਾਣ ਹੀ ਨਹੀਂ ਦਿੰਦੇ ਜਿਹੜੇ ਬੰਦੇ।
ਜਾਣ ਨਹੀਂ ਜੀ ਦਿੰਦੇ ਕਿਸੇ ਨੂੰ। ਉਹ ਆਂਹਦੇ ਨੇ ਜਿਹੜੇ ਦਾਖਲ ਕਰਾ ਕੇ ਗਏ ਨੇ ਉਹਨਾਂ ਨੂੰ ਲਿਆਓ।
ਉਹਨਾਂ ਦੇ ਸਾਈਨ ਕਰਨੇ ਨੇ।
10 ਦਿਨ ਪਹਿਲਾਂ ਰੋਜ਼ੀ ਰੋਟੀ ਦੇ ਲਈ ਵਿਦੇਸ਼ ਗਏ ਪੁੱਤ ਦੀ ਅਜਿਹੀ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਨੂੰ ਵੇਖ ਕੇ ਪਰਿਵਾਰ ਦਾ ਬੁਰਾ ਹਾਲ ਹੋ ਜਾਂਦਾ ਹੈ। ਦਰਅਸਲ ਬੜੇ ਚਾਵਾਂ ਦੇ ਨਾਲ ਮਾਪਿਆਂ ਨੇ ਆਪਣੇ ਇਕਲੌਤੇ ਪੁੱਤ ਹਰਜਿੰਦਰ ਸਿੰਘ ਨੂੰ ਵਿਦੇਸ਼ ਭੇਜਿਆ। ਨੌਜਵਾਨ ਜੋ ਕਿ ਜਾਰਡਨ ਆਪਣੇ ਸਾਥੀਆਂ ਦੇ ਕੋਲ ਗਿਆ ਸੀ। ਅਜੇ 10 ਦਿਨ ਹੀ ਹੋਏ ਸੀ ਮੁੰਡੇ ਨੂੰ ਜਾਰਡਨ ਗਏ ਨੂੰ ਕਿ ਅਚਾਨਕ ਹੀ ਉਸ ਦੀ ਤਬੀਅਤ ਖਰਾਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਨਾਲ ਦੇ ਦੋਸਤਾਂ ਦੇ ਵੱਲੋਂ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ ਹੈ ਤੇ ਪਰਿਵਾਰ ਮੁਤਾਬਕ ਸਾਡੇ ਪੁੱਤ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਕੇ ਮੁੰਡੇ ਉੱਥੋਂ ਚਲੇ ਜਾਂਦੇ ਨੇ ਤੇ ਸਾਨੂੰ ਪੁੱਤ ਦੀ ਇੱਕ ਵੀਡੀਓ ਮਿਲਦੀ ਹੈ, ਜਿਸ ਦੇ ਵਿੱਚ ਸਾਡਾ ਪੁੱਤ ਵੈਂਟੀਲੇਟਰ ਤੇ ਪਿਆ ਹੋਇਆ ਹੈ। ਪਰਿਵਾਰ ਮੁਤਾਬਕ ਉਹਨਾਂ ਦਾ ਪੁੱਤ ਰੋਜ਼ੀ ਰੋਟੀ ਕਮਾਉਣ ਦੇ ਲਈ ਬਾਹਰ ਗਿਆ ਸੀ ਤੇ ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਤਾਂ ਡੰਗਰ ਵੱਛੇ ਵੇਚ ਕੇ ਕਰੀਬ 2.5 ਲੱਖ ਰੁਪਇਆ ਲਾ ਕੇ ਪੁੱਤ ਨੂੰ ਵਿਦੇਸ਼ ਭੇਜਿਆ ਸੀ, ਪਰ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਕੀ ਪਤਾ ਸੀ ਕਿ ਸਾਡੇ ਪੁੱਤ ਦੇ ਨਾਲ ਅਜਿਹਾ ਕੁਝ ਹੋ ਜਾਣਾ ਹੈ। ਪਰਿਵਾਰ ਦੇ ਵੱਲੋਂ ਸਰਕਾਰ ਨੂੰ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀਤੀ ਗਈ ਹੈ ਕਿ ਸਾਡੇ ਪੁੱਤ ਨੂੰ ਕਿਸੇ ਤਰ੍ਹਾਂ ਵੀ ਪੰਜਾਬ ਵਾਪਸ ਲਿਆਉਣ ਦੇ ਵਿੱਚ ਮਦਦ ਕੀਤੀ ਜਾਵੇ, ਤਾਂ ਜੋ ਅਸੀਂ ਆਪਣੇ ਇਕਲੌਤੇ ਪੁੱਤ ਦਾ ਸਹੀ ਢੰਗ ਦੇ ਨਾਲ ਇਲਾਜ ਕਰਵਾ ਸਕੀਏ।
ਇੱਥੋਂ ਗਿਆ ਜੇ ਭਾਜੀ, ਇੱਥੋਂ ਤਾਂ ਐਤਵਾਰ ਦਾ ਗਿਆ ਤੇ ਗਾਂਹ ਜਾ ਕੇ ਅੱਜ ਦੇ ਦਿਨ ਅੱਪੜਿਆ ਜੀ ਰਾਤ ਦੇ 11 ਵਜੇ। ਫੋਨ ਵੀ ਚੰਗਾ ਭਲਾ ਕੀਤਾ ਵੀ ਮੈਂ ਅੱਪੜ ਗਿਆ, ਕੋਈ ਟੈਨਸ਼ਨ ਨਹੀਂ ਲੈਣੀ। ਜੋਰਡਨ ਹੀ ਗਿਆ ਹਜੇ ਇੱਥੋਂ ਤੇ। ਖਬਰ ਸਾਨੂੰ ਕੋਈ ਦਿੰਦਾ ਹੀ ਨਹੀਂ ਖਬਰ, ਜਿੱਦਾਂ ਦੇ ਗਏ ਆਏ ਤੇ ਕੋਈ ਦਿੰਦਾ ਹੀ ਨਹੀਂ। ਇਹੋ ਹੀ ਆਂਦੇ ਆ ਰਾਤ ਹੀ ਇਹਨੂੰ ਕੁਝ ਹੋ ਗਿਆ, ਰਾਤ ਹੀ ਹੋ ਗਿਆ। ਕਦੀ ਆਂਦੇ ਨੇ ਬਾਹਰ ਦਾ ਕੋਈ ਨੁਕਸ ਪੈ ਗਿਆ, ਕਦੀ ਕੁਝ, ਕਦੀ ਕੁਝ, ਇਹਨੇ ਉਹ ਵੇ ਆਏ। ਤੇ 3 ਦਿਨ ਤੋਂ ਉਹਨਾਂ ਘਰੇ ਹੀ ਪਾਈ ਰੱਖਿਆ, 4 ਦਿਨ। ਖਬਰ ਉਹਨਾਂ ਜਿੰਨਾ ਖੜਿਆ ਹਜੇ ਉਹਨਾਂ ਹੀ ਦਿੱਤਾ ਹਜੇ।
ਉਹਨਾਂ ਨੇ ਫੋਨ ਕੀਤਾ ਜਿਹੜੇ ਮੁੰਡਿਆਂ ਕੋ ਗਿਆ ਹੈ।
ਇੱਥੇ ਸਾਡੇ ਡੇਰੇ ਤੋਂ ਮੈਂ ਮੁੰਡਾ ਤੇ ਇੱਕ ਇੱਧਰ ਅੰਬਰਸਰ ਵੱਲ ਦਾ ਮੁੰਡਾ ਸੀ, ਮਾਮੇ ਭੂਆ ਦੇ ਗਏ ਹਨ ਤੇ ਉਹਨਾਂ ਹੀ ਇਹਨੂੰ ਖੜਿਆ ਫੋਨ ਕਰ ਕਰਕੇ।
ਇੱਥੇ ਗੁਆਂਢੋਂ ਹਨ ਤੇ ਉਹ
ਡੇਰੇ 'ਚ।
ਸਰਕਾਰੀ ਹਸਪਤਾਲ ਹੈ ਕੋਈ ਤੇ ਉਹਦੇ 'ਚ ਉਹਨਾਂ ਨੇ ਦਾਖਲ ਕਰਾਇਆ।
ਅਸੀਂ ਤੇ ਇਹੋ ਹੀ ਆਨੇ ਆ ਵੀ ਸਾਡਾ ਮੁੰਡਾ ਆ ਜੇ ਆਪਣੇ ਘਰ ਰਾਜੀ ਬਾਜੀ, ਅਸੀਂ ਕੁਝ ਨਹੀਂ ਕਿਸੇ ਕੋ ਮੰਗਦੇ।
ਅਸੀਂ ਤਿੰਨ ਜੀ।
ਪਰਸੋਂ ਦੱਸਿਆ ਚੌਥ ਭਾ ਨੇ ਤੇ ਜਾਣ ਡਿਆ ਸੀ, ਤੈਨੂੰ ਆਵਾਜ਼ ਮਾਰੀ ਤੇ ਵਿਸਲ ਭੋਲੇ ਜੇ ਵਿਚਾਰਾ ਟਕੋਰੇ ਜੇ ਲਈ ਜਾਵੇ, ਪਤਾ ਨਹੀਂ ਵੀ ਬੰਦਾ ਸਾਡਾ ਬਾਹਰ ਗਿਆ, ਗੱਲ ਹੋ ਗਈ। ਫਿਰ ਆਣ ਕੇ ਸਾਰਾ ਪੁੱਛਿਆ ਨੂੰ ਵੀ ਗੱਲ ਕੀ ਹੋਈ ਆ। ਕਹਿੰਦੇ ਵੀ 17 ਤਰੀਕ ਨੂੰ ਇੱਥੋਂ ਗਿਆ ਵਾ, 16 ਨੂੰ ਘਰੋਂ ਗਿਆ ਤੇ 17 ਨੂੰ ਬੰਬੇੋਂ ਚੜ੍ਹ ਗਿਆ ਵਾ। ਤੇ ਮੁੰਡੇ ਜਿਹੜੇ ਇੱਥੋਂ ਸਾਡੇ ਤਿੰਨ ਵਾ, ਇੱਕ ਇੱਥੇ ਸਾਡੇ ਗੁਆਂਢੋਂ ਆ ਤੇ ਦੋ ਉਹਦਾ ਮਾਮੇ ਦੇ ਮੁੰਡੇ, ਇੱਕ ਭੂਆ ਦੇ ਮੁੰਡੇ, ਉਹ ਮੁੰਡੇ ਦੇ ਉਹਨਾਂ ਦੇ ਕੋਲ ਚਲ ਗਿਆ। ਉੱਥੇ ਬਹੁਤ ਵਧੀਆ ਪਹੁੰਚ ਗਿਆ। ਉੱਥੇ ਜਾ ਕੇ ਕੋਈ ਬਿਮਾਰ ਹੋ ਗਿਆ ਵਾ। 2 ਦਿਨ ਉਹਨਾਂ ਦੇ ਕੋਲ ਬਿਮਾਰ ਰਿਹਾ, ਤੀਜੇ ਦਿਨ ਉਹਨਾਂ ਨੇ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜੀ। ਦਾਖਲ ਕਰਾ ਕੇ ਇੱਕ ਦਿਨ ਤੇ ਲਾਗੇ ਰਹੇ ਆ, ਪਰ ਉਸ ਤੋਂ ਬਾਅਦ ਉਹ ਵੀ ਬੰਦੇ ਉੱਥੋਂ ਫਰਾਰ ਹੋ ਗਏ ਆ ਇਹਨੂੰ ਛੱਡ ਕੇ। ਇਹ ਇਕੱਲਾ ਹੀ ਹਸਪੀਟਲ ਦੇ ਵਿੱਚ ਆ। ਉੱਥੋਂ ਆਸੇ ਪਾਸਿਓਂ ਕੋਈ ਗੰਢ ਤੁੱਪ ਕਰਕੇ ਅਸੀਂ ਪਤਾ ਕੀਤਾ ਵੀ ਹਸਪੀਟਲ ਦੇ ਵਿੱਚ ਇਕੱਲੇ, ਅੰਦਰ ਕਿਸੇ ਨੂੰ ਨਹੀਂ ਉਹ ਜਾਣ ਦਿੰਦੇ, ਜਾਰਡਨ ਦੇ ਵਿੱਚ ਵਾ ਇਹ। ਤੇ ਇਸ ਕਰਕੇ ਅਸੀਂ ਤੇ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਵੀ ਇਹਨਾਂ ਬੰਦੇ ਬਹੁਤ ਮਾਤੜ ਵਾ ਤੇ ਗਰੀਬ ਆ, ਇਹਨਾਂ ਬੰਦਿਆਂ ਦੀ ਬਾਂਹ ਫੜੀ ਜਾਵੇ ਤੇ ਉੱਥੇ ਜਾਰਡਨ ਦੇ ਵਿੱਚ ਕੋਈ ਨਾਤਾ ਜੋੜ ਕੇ ਤੇ ਉਹ ਮੁੰਡੇ ਨੂੰ ਇੱਥੇ ਘਰ ਪਹੁੰਚਾਇਆ ਜਾਵੇ ਕਿਸੇ ਤਰੀਕੇ। ਕੋਈ ਵੀ ਜਿਹੜੀ ਹੈਲਪ ਆ ਸਰਕਾਰ ਕਰੇ ਜਾਂ ਕੋਈ ਸੈਂਟਰ ਸਰਕਾਰ ਕਰ ਸਕਦੀ ਤੇ ਕਰੇ, ਜੇ ਕੋਈ ਸੰਸਥਾ ਹੋਵੇ ਤਾਂ ਉਹ ਵੀ ਕਰ ਸਕੇ, ਜੇ ਕੋਈ ਹੈਲਪ ਕਰ ਸਕਦੀ ਹੈ ਕਰ ਸਕੇ। ਦੱਸ ਰਹੇ ਵੀ ਬਹੁਤ ਮਾੜੀ ਆ ਸਿਹਤ, ਕੋਈ ਏਡੀ ਵਧੀਆ ਕੰਡੀਸ਼ਨ ਨਹੀਂ ਗੀ।